ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਸਮੇਂ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਦੇਣ ਜਾ ਰਹੇ ਹਾਂ। ਖਬਰ ਜੁੜੀ ਆ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ। ਇੱਕ ਕਹਾਵਤ ਆ, ਕਹਿੰਦੇ ਜਿਹੜਾ ਦੇਖਿਆ ਨਹੀਂ ਤੇ ਉਹੀ ਭਲਾ ਗਾ। ਤੇ ਹੁਣ ਸਭ ਤੋਂ ਵੱਡੀ ਜਿਹੜੀ ਅਹਿਮ ਖਬਰ ਆ, ਤੁਸੀਂ ਕੰਨ ਖੋਲ੍ਹ ਕੇ ਸੁਣ ਲਓ, ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਹਿੰਦੇ ਵੀ ਜਿੰਨੇ ਬਾਬੇ ਨੇ, ਜਿੰਨੇ ਗੁੰਡੇ ਨੇ, ਸਾਰੇ ਲੁਟੇਰੇ ਨੇ, ਠੱਗ ਨੇ, ਉਹ ਸਾਰਿਆਂ ਨੇ ਜਿਹੜੇ ਨੇ ਆਪੋ ਆਪਣੇ ਡੇਰੇ ਬਣਾਏ ਹੋਏ ਨੇ। ਸਰਸੇ ਤੋਂ ਲੈ ਕੇ ਕੀ ਚਰਨ ਘਾਟ ਤੱਕ ਜਿਹੜੀ ਗੱਲ ਆ, ਉਹ ਡੇਰਿਆਂ ਦੇ ਵਿੱਚ ਕਿਸ ਤਰ੍ਹਾਂ ਕੁੜੀਆਂ ਦੇ ਨਾਲ ਬਲਾਤਕਾਰ ਕੀਤੇ ਜਾਂਦੇ ਨੇ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਦੱਸ ਰਹੇ ਹਾਂ। ਇਹ ਖਬਰ ਜੁੜੀ ਆ ਬਾਬਾ ਰਣਜੀਤ ਸਿੰਘ ਖਾਲਸਾ ਜਿਹੜਾ ਢੱਡਰੀਆਂ ਵਾਲੇ ਨੇ, ਜਿਨ੍ਹਾਂ ਦਾ ਗੁਰਦੁਆਰਾ ਪਰਮੇਸ਼ਰ ਦਵਾਰ ਆ, ਬਹੁਤ ਚਰਚਾ ਦੇ ਵਿੱਚ ਰਹੇ ਨੇ। ਹਰਨਾਮ ਸਿੰਘ ਧੁੰਮੇ ਵੱਲੋਂ ਜਿਸ ਤੇ ਗੋਲੀ ਚਲਾਈ ਗਈ ਸੀ ਤੇ ਉਹਦਾ ਸਾਥੀ ਜਿਹੜਾ ਇੱਕ ਨਾਲ ਮੌਤ ਹੋ ਗਈ ਸੀ। ਉਦੋਂ ਚਰਚਾ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਕਿ ਸਿੱਖ ਧੜਿਆਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਜਿਹੜਾ ਆਪਸੀ ਜਿਹੜਾ ਵਿਵਾਦ ਆ, ਉਹ ਕਾਫੀ ਭਖਿਆ ਗਾ। ਪਰ ਆਪਾਂ ਗੱਲ ਕਰਦੇ ਹਾਂ, ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ 2012 ਦੇ ਵਿੱਚ ਗੁਰਦੁਆਰਾ ਪਰਮੇਸ਼ਰ ਦਵਾਰ ਦੇ ਵਿੱਚ ਇੱਕ ਨੌਜਵਾਨ ਕੁੜੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਢੱਡਰੀਆਂ ਵਾਲੇ ਦੇ ਡੇਰੇ ਨਾਲ ਜੁੜੀ ਹੋਈ ਖਬਰ ਹੈ ਇਹ ਕਿ 2012 ਦੇ ਵਿੱਚ ਇੱਕ ਕੁੜੀ ਦੀ ਜਿਹੜੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਕੁੜੀ ਦੀ ਮੌਤ ਆ, ਉਹ ਜਿਹੜੀ ਉਹ ਜ਼ਹਿਰ ਦੇ ਨਾਲ ਹੋਈ ਆ। ਤੇ ਜਿਹੜੇ ਇਹ ਪਰਿਵਾਰ ਹੈ, ਕੈਥਲ ਦਾ ਪਰਿਵਾਰ ਆ, ਉਸ ਕੁੜੀ ਦੇ ਪਰਿਵਾਰ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਉਦੋਂ ਦੋਸ਼ ਲਾਏ ਸੀ ਕਿ ਸਾਡੀ ਲੜਕੀ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਲਾਤਕਾਰ ਕਰਕੇ, ਕੁਕਰਮ ਕਰਕੇ ਜਿਹੜਾ ਉਹਨਾਂ ਨੂੰ ਲੜਕੀ ਨੇ ਉਹਨਾਂ ਦੀ ਨੂੰ ਜ਼ਹਿਰ ਦੇ ਦਿੱਤੀ ਆ। 2012 ਦੀ ਗੱਲ ਆ, 2024 ਚੱਲ ਰਿਹਾ, 2012, 12 ਸਾਲ ਹੋ ਗਏ ਇਸ ਗੱਲ ਨੂੰ ਢਕੀ ਰਹੀ। ਦੇਖੋ, 12 ਸਾਲ ਗੱਲ ਨਿਕਲਣ ਨਹੀਂ ਦਿੱਤੀ। ਇੱਕ ਕਹਾਵਤ ਆ, ਕਹਿੰਦੇ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ। ਉਹ ਗੱਲ ਅੱਜ ਸੱਚ ਸਾਬਤ ਹੋ ਗਈ। ਹੁਣ ਪਰਿਵਾਰ ਨੇ ਸੀਬੀਆਈ ਤੋਂ ਜਿਹੜੀ ਇਹ ਜਾਂਚ ਦੀ ਜਿਹੜੀ ਮੰਗ ਕੀਤੀ ਆ, ਸੀਬੀਆਈ ਨੂੰ ਜਿਹੜਾ ਇਹ ਕੇਸ ਸੌਂਪਿਆ ਗਿਆ ਗਾ। ਤੇ ਉਹ ਦੂਸਰੇ ਪਾਸੇ ਹਾਈ ਕੋਰਟ ਵੱਲੋਂ ਜਿਹੜੀ ਕਿ ਇੱਕ ਹੋਰ ਪਟੀਸ਼ਨ ਪਾਈ ਹੈ ਇਹਨਾਂ ਘਰਦਿਆਂ ਨੇ, ਪਰਿਵਾਰ ਦੇ ਮੈਂਬਰਾਂ ਨੇ, ਐਸਐਸਪੀ ਨੂੰ ਜਿਹੜਾ ਜਵਾਬ ਮੰਗਿਆ ਗਿਆ ਪਟਿਆਲਾ ਦੇ ਐਸਐਸਪੀ ਤੋਂ ਕਿ ਜਿਹੜੀ ਹੁਣ ਸੁਣਵਾਈ ਆ ਉਹ 20 ਤਰੀਕ ਨੂੰ ਹੋਵੇਗੀ, ਕਿ ਇੰਨਾ ਟਾਈਮ ਹੋ ਗਿਆ, ਇਹ ਤੁਸੀਂ ਕਾਰਵਾਈ ਕੀ ਕੀਤੀ ਹੈ, ਕਿਉਂ ਨਹੀਂ ਕੀਤੀ, ਕੀ ਕਾਰਨ ਹੈ, ਇਹਦੇ ਵਿੱਚ ਕੀ ਰੀਜਨ ਨੇ, ਸਾਰੇ ਤੁਹਾਡੇ ਸਾਹਮਣੇ ਨਿਕਲ ਕੇ ਸਾਹਮਣੇ ਆ ਰਹੇ ਨੇ। 2012 ਦੇ ਵਿੱਚ ਡੇਰਾ ਪਰਮੇਸ਼ਰ ਦਰਬਾਰ ਜਿਹੜਾ ਢੱਡਰੀਆਂ ਵਾਲੇ ਨੇ ਬਣਾਇਆ ਹੋਇਆ, ਉਹਦੇ ਵਿੱਚ ਸ਼ੱਕੀ ਹਾਲਾਤਾਂ ਵਿੱਚ ਕੁੜੀ ਦੀ ਮੌਤ ਹੋ ਗਈ ਸੀ। ਪਰਿਵਾਰ ਨੇ ਇਹ ਜਿਹੜਾ ਹੈਗਾ ਕਿਹਾ ਗਾ ਕਿ ਉਹਨਾਂ ਦੀ ਲੜਕੀ ਨੂੰ ਜਿਹੜਾ ਮਾਰਨ ਦੇ ਜਿਹੜੇ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਨੇ ਜਿਹੜੇ ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਲਾਏ ਨੇ। ਹੁਣ ਜਿਹੜਾ ਪਰਿਵਾਰ ਆ ਜੋ ਕੈਥਲ ਦੇ ਵਿੱਚ ਰਹਿੰਦਾ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾ ਦਿੱਤੀ ਆ ਤੇ ਜਿਹੜਾ 20 ਤਰੀਕ ਆ ਜਿਹੜੀ ਉਸ ਨੂੰ ਜਿਹੜਾ ਐਸਐਸਪੀ ਤੋਂ ਹਾਈ ਕੋਰਟ ਨੇ ਜਵਾਬ ਮੰਗ ਲਿਆ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜਾ ਹਾਲੇ ਤੱਕ ਜਿਹੜਾ ਜਵਾਬ ਆ ਜਾਂ ਉਸ ਕੁੜੀ ਦੀ ਜਿਹੜੀ ਮੌਤ ਹੋਈ ਆ, ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੁੰਦੀ ਆ, ਜਦੋਂ ਪਰਿਵਾਰ ਦੇ ਜੀ ਜਿਹੜੇ ਦੋਸ਼ ਲਾ ਰਹੇ ਨੇ ਕਿ ਢੱਡਰੀਆਂ ਵਾਲੇ ਨੇ ਬਲਾਤਕਾਰ ਕੀਤਾ ਤੇ ਬਲਾਤਕਾਰ ਦਾ ਨਾ ਤਾਂ ਉਹ 'ਤੇ ਪਰਚਾ ਦਰਜ ਹੋਇਆ, ਜਿਹੜਾ ਕੁੜੀ ਨੂੰ ਜ਼ਹਿਰ ਦਿੱਤੀ ਗਈ ਸੀ, ਜ਼ਹਿਰ ਨਾਲ ਮਾਰਨ ਦਾ ਜਿਹੜਾ 302 ਦਾ ਮੁਕੱਦਮਾ ਬਣਦਾ ਸੀ, ਨਾ ਉਹ ਮੁਕੱਦਮਾ ਦਰਜ ਕੀਤਾ ਗਿਆ ਗਾ। ਕਿਉਂਕਿ ਤੁਹਾਨੂੰ ਪਤਾ ਗਾ ਸਾਰਿਆਂ ਨੂੰ ਕਿ ਇਸ ਸਾਧ ਦੇ ਜਿਹੜੇ ਨੇ ਕਾਰਨਾਮੇ ਵੱਡੇ ਨੇ ਤੇ ਇਹਦੀਆਂ ਜਿਹੜੀਆਂ ਸੈਂਟਰ ਤੱਕ ਇਹਦੀ ਜਿਹੜੀ ਪਹੁੰਚ ਆ, ਤਾਂ ਕਰਕੇ ਇਸਨੇ ਆਪਣੇ ਗਨਮੈਨ ਨੇ ਜਿਹੜੇ ਵਧਾਏ ਹੋਏ ਨੇ। ਇਹਨੂੰ ਧੁੰਮੇ ਤੋਂ ਜਾਂ ਕਿਸੇ ਤੋਂ ਹੋਰ ਡਰ ਨਹੀਂ ਸੀ, ਇਹ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ ਇਹ ਸਾਧ। ਹੁਣ ਪਰਿਵਾਰ ਨੇ ਜਿਹੜੀ ਸੀਬੀਆਈ ਤੋਂ ਮੰਗ ਕੀਤੀ ਆ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। 12 ਸਾਲ ਹੋ ਗਏ ਉਹਨਾਂ ਦੀ ਲੜਕੀ ਨੂੰ ਜ਼ਹਿਰ ਦੇ ਕੇ ਮਾਰ ਕੇ, ਪਹਿਲਾਂ ਉਹਦੇ ਨਾਲ ਕਹਿੰਦੇ ਢੱਡਰੀਆਂ ਵਾਲੇ ਨੇ ਬਲਾਤਕਾਰ ਕੀਤਾ, ਉਹਨਾਂ ਦੇ ਪਰਿਵਾਰ ਦੇ ਇਲਜ਼ਾਮ ਨੇ, ਉਸ ਲੜਕੀ ਦੇ ਪਰਿਵਾਰ ਦੇ ਜਿਹੜੇ ਨੇ ਉਹਨਾਂ ਨੇ ਵੱਡੇ ਇਲਜ਼ਾਮ ਲਾ ਦਿੱਤੇ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਲਾਤਕਾਰ ਕਰਕੇ ਉਹਨਾਂ ਦੀ ਲੜਕੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਪਰ 12 ਸਾਲ ਹੋ ਗਏ ਅੱਜ, ਕਮਾਲ ਦੀ ਗੱਲ ਆ। ਇਹ ਸਾਡਾ ਦੇਸ਼ ਆ, ਇਹ ਸਾਡਾ ਪੰਜਾਬ ਆ, ਇਹ ਸਾਡਾ ਪ੍ਰਸ਼ਾਸਨ ਆ। 12 ਸਾਲ ਹੋ ਗਏ ਬੀਤ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਿਆ। ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਲੜਕੀ ਆ ਉਸ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਇਹ ਪਰਿਵਾਰ ਨੇ ਕਹਿ ਦਿੱਤਾ। ਉਸ ਤੋਂ ਬਾਅਦ ਪੋਸਟਮਾਰਟਮ ਹੋਇਆ, ਉਹਦੇ ਵਿੱਚ ਵੀ ਰਿਪੋਰਟ ਜਿਹੜੀ ਆਈ ਆ ਕਿ ਉਹਦੀ ਜ਼ਹਿਰ ਦੇ ਨਾਲ ਉਹ ਲੜਕੀ ਦੀ ਜਿਹੜੀ ਮੌਤ ਹੋਈ ਆ। ਹੁਣ ਪਰਿਵਾਰ ਨੇ ਤੇ ਇਲਜ਼ਾਮ ਇਹ ਲਾਇਆ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਉਹਨਾਂ ਦੀ ਲੜਕੀ ਨਾਲ ਬਲਾਤਕਾਰ ਕਰਕੇ ਉਸ ਤੋਂ ਬਾਅਦ ਉਹਨਾਂ ਦੀ ਲੜਕੀ ਨੂੰ ਜਿਹੜਾ ਮਾਰ ਦਿੱਤਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੁੜੀ ਆ ਪਰਮੇਸ਼ਰ ਦਰਬਾਰ ਨਾਲ। ਢੱਡਰੀਆਂ ਵਾਲੇ ਦੇ ਜਿਹੜਾ ਪਰਮੇਸ਼ਰ ਦਰਬਾਰ, ਉਹਨੇ ਡੇਰਾ ਬਣਾਇਆ ਹੋਇਆ ਹੈਗਾ, ਜਿਹੜਾ ਕਿ ਪਟਿਆਲੇ ਨੂੰ ਜਾਂਦੇ ਜਿਹੜੇ ਸੜਕ ਦੇ ਉੱਤੇ ਵੱਡਾ ਜਿਹੜਾ ਉਹਨੇ ਇੱਕ ਆਪਣਾ ਕਹਿ ਦਈਏ ਡੇਰਾ ਖੋਲ੍ਹਿਆ ਹੋਇਆ ਹੈਗਾ। ਕੁੱਤਿਆਂ ਦਾ ਸ਼ੌਕੀਨ ਆ, ਬੜੇ ਬੜੇ ਕੁੱਤੇ ਪਾਲੇ ਹੋਏ ਨੇ ਤੇ ਜਿਹੜਾ ਕਰੋੜਾਂ ਅਰਬਾਂ ਦਾ ਜਿਹੜਾ ਡੇਰਾ ਹੈਗਾ, ਉੱਥੇ ਲਗਜ਼ਰੀਆਂ ਜਿਹੜੀਆਂ ਉਹਦੇ ਕੋਲ ਗੱਡੀਆਂ ਨੇ, ਸੁੱਖ ਸਹੂਲਤਾਂ ਨੇ।
ਤੇ ਜਿਹੜਾ ਇਹ ਪਰਿਵਾਰ ਦਾ ਜਿਹੜਾ ਇਲਜ਼ਾਮ ਆ, ਜਿਹੜਾ ਹੁਣ ਤੱਕ ਹਾਲੇ ਤੱਕ ਜਿਹੜੀਆਂ ਇਹ ਖਬਰਾਂ ਨੇ ਜਿਹੜੀਆਂ ਨਾ ਬਾਹਰ ਨਿਕਲ ਕੇ ਨਹੀਂ ਆਈਆਂ, ਤੇ ਪਤਾ ਨਹੀਂ ਕੀ ਜਿਹੜਾ ਕਮਾਲ ਦੀ ਗੱਲ ਹੋ ਗਈ ਕਿ 12 ਸਾਲ ਤੱਕ ਅਜੇ ਤੱਕ ਜਿਹੜੀ ਇਹ ਖਬਰ ਅੰਦਰ ਦੱਬੀ ਰਹੀ। ਤੇ ਹੁਣ ਲੱਗਦਾਗਾ ਸਾਧ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਵੇਖ ਲਿਓ ਕਿ ਭਗੌੜਾ ਹੋਊਗਾ, ਬਾਹਰ ਭੱਜਣ ਦੀ ਤਾਕ ਦੇ ਵਿੱਚ ਆ। ਹੁਣ ਤੁਸੀਂ ਦੇਖਿਓ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ ਕਿ ਕਈ ਅਰਬ ਕੰਟਰੀਆਂ ਦੇ ਵਿੱਚ ਜਿਹੜਾ ਵਿਦੇਸ਼ਾਂ ਦੇ ਵਿੱਚ ਜਿਹੜੀ ਉਹਦੀ ਜੇ ਪੱਕੀ ਆ ਪੀਆਰ ਪੱਕਾ ਹੋਇਆ ਹੋਇਆਗਾ, ਉਹ ਸ਼ਾਇਦ ਐ ਨਹੀਂ ਪਤਾ ਕਿ ਰਾਤੇ ਰਾਤ ਹੀ ਅੱਜ ਤੋਂ ਭੱਜ ਜਾਵੇ, ਨਿਕਲ ਜਾਵੇ, ਕਿਉਂਕਿ ਉਹਨਾਂ ਦੇ ਲੜਕੀ ਦੇ ਪਰਿਵਾਰ ਨੇ ਸੀਬੀਆਈ ਤੋਂ ਮੰਗ ਕੀਤੀ ਆ ਤੇ ਹਾਈ ਕੋਰਟ ਦੇ ਵਿੱਚ ਪਹੁੰਚ ਗਈ ਆ। ਤੇ ਹਾਈ ਕੋਰਟ ਨੇ ਜਿਹੜਾ ਉਹ ਜਵਾਬ ਮੰਗਿਆਗਾ ਪਟਿਆਲਾ ਦੇ ਐਸਐਸਪੀ ਤੋਂ। 20 ਤਰੀਕ ਦੀ ਜਿਹੜੀ ਆ ਤਰੀਕ ਪੈ ਰਹੀ ਆ, ਜਿਹੜੀ ਹੁਣ ਆਊਗੀ ਨਵੰਬਰ। ਦੇਖੋ ਕਿੱਡਾ ਵੱਡਾ ਜਿਹੜਾ ਅਨਿਆਂ ਹੋ ਰਿਹਾ, ਹਾਲੇ ਤੱਕ ਲੋਕਾਂ ਨੂੰ ਪਤਾ ਨਹੀਂ ਲੱਗਿਆ। ਜਿਹੜੀਆਂ ਉਹਨਾਂ ਦੀਆਂ ਭੇਡਾਂ ਨੇ ਹੁਣ ਉਹਨਾਂ ਦਾ ਮਰਨ ਹੋ ਜੂਗਾ। ਜਿਸ ਤਰ੍ਹਾਂ ਸਰਸੇ ਵਾਲੀਆਂ ਭੇਡਾਂ ਨਹੀਂ ਮੰਨਦੀਆਂ ਕਿ ਸਾਡੇ ਬਲਾਤਕਾਰੀ ਪਿਤਾ ਨੇ ਬਲਾਤਕਾਰ ਨਹੀਂ ਕੀਤਾ, ਉਸੇ ਤਰ੍ਹਾਂ ਹੁਣ ਤੁਹਾਨੂੰ ਇਹ ਲੱਗਦਾਗਾ ਕਿ ਜਿਹੜੇ ਸਰਸੇ ਵਾਲੇ ਦੇ ਚੇਲੇ ਚਾਟੜੇ ਨੇ, ਜਿਹੜੇ ਸਾਧ ਦੇ ਪੈਰੀ ਜਾ ਕੇ ਡਿੱਗਦੇ ਨੇ, ਕਿ ਉਹ ਮੰਨ ਜਾਣਗੇ ਕਿ ਹਾਂ ਇਹ ਬਾਬੇ ਨੇ ਬਲਾਤਕਾਰ ਕੀਤਾਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਜਿਹੜੀ ਕਿ ਇੱਕ ਬੜੀ ਦੁਖਦਾਈ ਖਬਰ ਆ, ਚਿੰਤਾਜਨਕ ਜਿਹੜੀ ਖਬਰ ਆ, ਸਿੱਖ ਕੌਮ ਦੇ ਜਿਹੜੇ ਆਪਣਾ ਹਿਰਦੇ ਨੇ, ਮਾਫ ਕਰਨਾ, ਹਿਰਦੇ ਨੇ ਉਹ ਵਲੂੰਧਰੇ ਗਏ ਨੇ, ਕਿਉਂਕਿ ਇੱਕ ਆਪਣੇ ਆਪ ਨੂੰ ਸਾਧ ਕਹਾਉਂਦਾ ਜਿਹੜਾ ਕਹਿੰਦਾ ਮੈਂ ਵਿਆਹ ਨਹੀਂ ਕਰਾਉਂਦਾ, ਹੁਣ ਪਤਾ ਲੱਗਿਆ ਵਿਆਹ ਕਿਉਂ ਨਹੀਂ ਕਰਾਇਆ ਉਹਨੇ। ਪਤਾ ਸੀ ਕਿ ਮੈਂ ਲੜਕੀ ਨੂੰ ਮਾਰਿਆ ਹੋਇਆਗਾ, ਕਿਸੇ ਵੇਲੇ ਵੀ ਪਰਿਵਾਰ ਉਹ 'ਤੇ ਮੁਕੱਦਮਾ ਚਲਾ ਸਕਦਾ ਤੇ ਉਸ ਸਲਾਖਾਂ ਦੇ ਪਿੱਛੇ 20 ਸਾਲਾਂ ਲਈ ਜਾ ਸਕਦਾਗਾ। ਇਸ ਕਰਕੇ ਉਹਨੇ ਵਿਆਹ ਨਹੀਂ ਕਰਵਾਇਆ ਤੇ ਲੋਕਾਂ ਨੂੰ ਮੂਰਖ ਬਣਾਉਂਦਾ ਰਿਹਾ ਤੇ ਸੱਤ ਰੰਗੀਆਂ ਪੱਗਾਂ ਬਦਲਦਾ, ਸੱਤ ਰੰਗੇ ਬਾਣੇ ਪਾਉਂਦਾਗਾ। ਜਿਹੜੇ ਇਹੋ ਜਿਹੇ ਸਾਧ ਨੇ, ਮੈਂ ਤਾਂ ਪਹਿਲਾਂ ਕਿਹਾ ਸੀ ਕਿ ਜਿਹੜਾ ਸਾਧ ਆ ਰਣਜੀਤ ਸਿੰਘ ਢੱਡਰੀਆਂ ਵਾਲਾ ਸੌਦੇ ਸਾਧ ਤੋਂ ਘੱਟ ਨਹੀਂ ਨਿਕਲੇਗਾ। ਅੱਜ ਤੋਂ ਕਰੀਬ ਮੈਂ 4 ਸਾਲ ਪਹਿਲਾਂ ਇਹ ਗੱਲਾਂ ਕਹੀਆਂ ਸੀ, ਲੋਕਾਂ ਨੇ ਵੀ ਗੱਲਾਂ ਕਹੀਆਂ ਸੀ ਕਿ ਸਰਸੇ ਵਾਲੇ ਦਾ ਦੂਜਾ ਰੂਪ ਆ ਢੱਡਰੀਆਂ ਵਾਲਾ, ਤੇ ਲੋਕਾਂ ਨੇ ਉਦੋਂ ਮੰਨਿਆ ਨਹੀਂ, ਲੋਕ ਗੁੱਸੇ ਹੁੰਦੇ ਸੀ। ਤੇ ਪਰ ਅੱਜ ਉਹਦੀਆਂ ਕਰਤੂਤਾਂ ਨਿਕਲ ਕੇ ਜਿਹੜੀਆਂ ਉਹ ਬਾਹਰ ਆ ਚੁੱਕੀਆਂ ਨੇ। ਵੱਡਾ ਜਿਹੜਾ ਕਿ ਇੱਕ ਆਪਾਂ ਕਹਿੰਦੇ ਵੱਡਾ ਖੁਲਾਸਾ ਹੋਇਆ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇੱਕ ਲੜਕੀ ਦੇ ਨਾਲ ਬਲਾਤਕਾਰ ਕਰਕੇ, ਉਹਨਾਂ ਦੇ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਸਾਡੀ ਧੀ ਦੇ ਨਾਲ ਬਲਾਤਕਾਰ ਕਰਕੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਤੇ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਜਿਹੜਾ ਕਿ ਜ਼ਹਿਰ ਦਿੱਤੀ ਹੋਈ ਆਈ ਸੀ, ਪਰ ਪ੍ਰਸ਼ਾਸਨ ਨੇ ਹੁਣ ਤੱਕ ਸਰਕਾਰਾਂ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ? ਇਹ ਵੱਡਾ ਸਵਾਲ ਆ ਆਪਣੇ ਆਪ ਦਾ। 12 ਸਾਲ ਹੋ ਗਏ ਬੀਤੇ ਨੂੰ, ਤੇ ਸਾਡੀਆਂ ਸਰਕਾਰਾਂ ਤੇ ਸਾਡਾ ਜਿਹੜਾ ਹੋਰ ਪ੍ਰਸ਼ਾਸਨ ਆ ਜਿਹੜਾ ਕਿ ਨਿੱਕੀ ਨਿੱਕੀ ਗੱਲ ਤੇ ਲੋਕਾਂ ਨੂੰ ਕੁੱਟਦਾ ਰਹਿੰਦਾ ਗਾ, ਤੇ ਉਸ ਸਾਧ ਤੋਂ ਡਰਦੇ ਨੇ ਕਿਸੇ ਨੇ ਆਪਣਾ ਇਹ ਕਹਿ ਦਈਏ ਕਿ ਸਾਹ ਨਹੀਂ ਕੱਢਿਆ ਸੀ। ਪਰ ਉਸ ਪਰਿਵਾਰ ਨੇ ਬੜਾ ਟਾਈਮ ਜਿਹੜਾ ਵੇਟ ਕੀਤੀ ਆ। ਕਿਉਂ ਕੀਤੀ ਇੰਨਾ ਟਾਈਮ ਵੇਟ, ਇਹਦਾ ਵੀ ਜਿਹੜਾ ਕੀ ਰੀਜਨ ਆ ਕਿ ਜਾਂ ਪਰਿਵਾਰ ਦੀ ਸੁਣੀ ਨਹੀਂ ਗਈ। ਅੱਜ ਕੱਲ੍ਹ ਤਾਂ ਮੀਡੀਆ ਦਾ ਯੁੱਗ ਆ ਨਾ, ਪਰਿਵਾਰ ਕਿਉਂ ਨਹੀਂ ਮੀਡੀਆ ਦੇ ਵਿੱਚ ਆਇਆ? ਪਰ ਉਹਨਾਂ ਨੇ ਅੱਜ ਹਾਈ ਕੋਰਟ ਤੋਂ ਜਿਹੜੀ ਇਹ ਦੁਹਾਈ ਪਾਈ ਆ ਕਿ ਉਹਨਾਂ ਨੂੰ ਜਿਹੜਾ ਲੜਕੀ ਦਾ ਇਨਸਾਫ ਮਿਲ ਜਾਵੇ। ਤੁਹਾਨੂੰ ਜਾਂ ਤਾਂ ਇਹ ਲੱਗਦਾ ਗਾ ਹੁਣ ਢੱਡਰੀਆਂ ਵਾਲਾ ਰਾਤੇ ਰਾਤ ਅਮਰੀਕਾ ਜਾਂ ਕੈਨੇਡਾ ਬਾਹਰ ਨਿਕਲ ਜੂਗਾ, ਜਾਂ ਫਿਰ ਉਹਨਾਂ ਦੇ ਪਰਿਵਾਰ ਨੂੰ ਰੁਪਈਏ ਦੇ ਕੇ ਜਿਹੜਾ ਬਰਾਉਣ ਦਾ ਪੂਰਾ ਕੰਮ ਕਰੂਗਾ। ਪਰਿਵਾਰ ਵੱਲੋਂ ਇਸ ਵੇਲੇ ਦੇ ਜਿਹੜੇ ਵੱਡੇ ਖੁਲਾਸੇ ਨੇ, ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਸਾਡੀ ਲੜਕੀ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਲਾਤਕਾਰ ਕੀਤਾ। ਬਲਾਤਕਾਰ ਕਰਨ ਤੋਂ ਬਾਅਦ ਉਸ ਲੜਕੀ ਜਦੋਂ ਰੋਂਦੀ ਹੋਊ ਜਾਂ ਕਹਿੰਦੀ ਹੋਊਗੀ ਮੈਂ ਦੱਸੂਗੀ, ਤੇ ਉਸ ਨੂੰ ਕਹਿੰਦੇ ਜ਼ਹਿਰ ਦੇ ਦਿੱਤਾ। ਜ਼ਹਿਰ ਦਾ ਜਦੋਂ ਪੋਸਟਮਾਰਟਮ ਹੋਇਆ ਤਾਂ ਪੋਸਟਮਾਰਟਮ ਦੇ ਵਿੱਚ ਵੀ ਕਹਿੰਦੇ ਜ਼ਹਿਰ ਆਈ ਆ ਤੇ ਵੱਡਾ ਖੁਲਾਸਾ ਹੋਇਆ। ਇਹ ਖਬਰ ਜੁੜੀ ਆ ਗੁਰਦੁਆਰਾ ਪਰਮੇਸ਼ਰ ਦਰਬਾਰ ਢੱਡਰੀਆਂ ਵਾਲੇ, ਜਿਹੜਾ ਸਾਧ ਉੱਥੇ ਰਹਿੰਦਾ ਗਾ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਂਦਾ ਗਾ, ਮਟਕ ਮਟਕ ਕੇ ਤੁਰਦਾ ਗਾ ਪਟੋਲਾ, ਤੇ ਉਸ ਦੇ ਨਾਲ ਇਹ ਖਬਰ ਜੁੜੀ ਆ। ਮੈਂ ਪਹਿਲਾਂ ਦੱਸਿਆ ਕਿ ਇਹਨਾਂ ਦੇ ਸਾਧਾਂ ਦੇ ਡੇਰੇ ਤੇ ਨਾ ਜਾਇਆ ਕਰੋ, ਨਾ ਜਾਇਆ ਕਰੋ। ਅਸੀਂ ਪਿੱਟ ਪਿੱਟ ਕੇ ਖੜ ਜਾਂਦੇ ਹਾਂ, ਪਰ ਲੋਕ ਜਾਣੋਂ ਨਹੀਂ ਹਟਦੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਦੱਸਿਓ ਕਿ ਇਸ ਦੇ ਵਿੱਚ ਹੁਣ ਡੇਰੇਦਾਰ ਵਾਲਾ ਇਹ ਭੱਜੂਗਾ ਢੱਡਰੀਆਂ ਵਾਲਾ, ਤੇ ਜਾਂ ਫਿਰ ਇੱਥੇ ਹੁਣ ਰਹੂਗਾ, ਜਾਂ ਫਿਰ ਉਸ ਪਰਿਵਾਰ ਦੇ ਉੱਤੇ ਜਿਹੜਾ ਰੁਪਈਆਂ ਦੀ ਵਾਸੜ ਕਰੂਗਾ, ਜਾਂ ਹੋਰ ਕੀ ਕੀ ਕੁਛ ਹੁੰਦਾ ਗਾ ਅੱਗੇ। ਇਸ ਨੂੰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣ ਜਾ ਰਹੇ ਨੇ। ਵੇਖਦੇ ਰਹੋ ਤੁਸੀਂ ਪੰਜਾਬੀ ਵਿਰਸਾ ਟੀਵੀ। ਮੈਂ ਹਾਂ Makhan Singh Ubha.